ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਅੱਜ ਦੇ ਬਲੌਗ ਦੇ ਵਿੱਚ। ਡੈਡੀ ਪਾਠ ਕਰਨ ਡਏ ਨੇ। ਲਓ ਜੀ, ਇਹ ਨੇ ਗੁਰਨਾਜ਼ ਕੌਰ ਦੇ ਨਾਨੂ ਪਾਪਾ ਜੀ, ਸਵੇਰੇ ਸਵੇਰੇ ਤਿਆਰ ਹੋ ਗਏ ਨੇ। ਕਿੱਥੇ ਜਾ ਰਹੇ?
ਪਾਰਕ ਜਾ ਰਹੇ।
ਪਾਰਕ ਜਾ ਰਹੇ ਨੇ। ਆਓ ਵੇਖਦੇ ਹਾਂ ਗੁਰਨਾਜ਼ ਦੇ ਦਾਦੀ ਮੰਮਾ ਕੀ ਕਰਨ ਡਏ ਨੇ ਸਵੇਰੇ ਸਵੇਰੇ। ਕੀ ਬਣਾਇਆ ਜੀ?
ਬਣਾਇਆ ਕੋਈ ਨਹੀਂ, ਚੌਲ ਕੱਢੇ ਨੇ, ਸਵੇਰੇ ਖੀਰ ਬਣਾਵਾਂਗੇ। ਫਿਰ ਆਪਣੇ ਸਪਰਾਊਟ ਬਣਾਉਣ ਲੱਗੀ ਹਾਂ, ਸਪਰਾਊਟ ਬਣਾ ਲਈਏ ਪਹਿਲਾਂ।
ਚਲੋ ਵਧੀਆ।
ਆਹ ਸਪਰਾਊਟ ਲੱਗੇ ਜੇ ਬਣਨੇ, ਇਹਨਾਂ ਵਾਸਤੇ ਵੀ ਹੈਲਦੀ ਖਾਣਾ।
ਵਧੀਆ ਵਧੀਆ।
ਨਹਾਉਣ ਧੋਣ ਲਈ।
ਨਾਜ਼ ਸਿੰਘ ਸੁੱਤਾ ਅਜੇ ਆ।
ਉਹ ਸੁੱਤਾ।
ਲਓ ਜੀ, ਗੁਰਨਾਜ਼ ਕੌਰ ਸੁੱਤਾ ਅਜੇ। ਆ ਬੈਠਾ ਗੁਰਨਾਜ਼ ਦਾ ਵੀਰ ਜੀ, ਇਹ ਬੈੱਡ ਤੇ ਪੈ ਕੇ ਬਰੱਸ਼ ਕਰਦਾ, ਨਾਲ ਫੋਨ ਲੈ ਕੇ। ਹੁਣ ਕਿੱਥੇ ਚੱਲੇ ਹੋ?
ਧਰ ਛੱਡਿਆ ਜਾਂ ਕਾਲੀ।
ਚਿੱਟੀ ਰੱਖ ਦੋ, ਕਾਲੀ ਕਰ।
ਚਾਹ ਪੀਣੀ ਹੈ?
ਹਾਂ।
ਮੰਮੀ ਕਹਿੰਦੇ ਪੀ ਗਏ ਨੇ, ਉਹਨਾਂ ਨੇ ਪੀਣੀ ਹੁਣ।
ਪੀਣੀ ਆ?
ਨਾ।
ਨਹੀਂ ਪੀਣੀ ਉਹਨਾਂ ਨੇ।
ਨਾਲੇ ਹਾਂ ਕਰਨ ਦੇ ਜੇ।
ਉਹ ਤੂੰ ਉਹਨਾਂ ਜੀ ਵੀ ਆਖਿਆ ਵੀ ਪੀ ਲਈ ਜੇ।
ਅੱਛਾ।
ਅੱਜ ਹੀ ਸੰਗਤ ਬੜੀ ਹੈ।
ਸੰਗਤ ਨੂੰ ਹਰ ਰੋਜ਼ ਬੜੀ ਹੁੰਦੀ।
ਇਹ ਕੀ ਲਿਆਇਆ ਨੂੰ? ਇਹ ਬੈਟਰੀ ਬੈਂਕ ਹੈ ਵੀਰ ਜੀ ਦਾ, ਫੋਨ ਥੋੜੀ ਹੈ।
ਫੋਨ ਥੋੜੀ ਹੈ, ਹਰ ਕਿਸੇ ਨੂੰ ਫੋਨ ਬਣਾ ਲੈਂਦੀ ਹੈ।
ਮੂੰਗਫਲੀ ਭੁੰਨਣ ਡਏ ਆ ਦੁੱਧ ਵਾਸਤੇ। ਇੱਕੋ ਵਾਰੀ ਭੁੰਨ ਕੇ ਰੱਖ ਦੇਣੀ, ਬਾਅਦ 'ਚ ਫਿਰ ਰੋਜ਼ ਦੁੱਧ ਬਣਾਉਂਦੇ ਰਹੀਦਾ। ਮੂੰਗਫਲੀ ਭੁੰਨਣ ਦੀ ਜ਼ਿੰਮੇਵਾਰੀ ਮੇਰੀ ਹੈ, ਇਹ ਮੇਰੀ ਡਿਊਟੀ ਲੱਗੀ ਹੈ।
ਇੱਥੇ ਬੈਠ ਸ਼ਾਨ, ਸ਼ਾਨ ਬੈਠ।
ਆਹੋ, ਇਹ ਤੇ ਧਰਨੇ ਚੱਲ ਚੁੱਕੋ ਧਰੋ। ਆਹ ਕਰ ਚੁੱਕੋ, ਇਹਨੂੰ ਕਰੋ, ਇਹਨੂੰ ਕਰੋ, ਇੱਧਰ ਕਰੋ, ਇਹਨੂੰ ਕਰੋ ਇੱਧਰ। ਇਹ ਦੇਖੋ ਸਾਰੀ ਆ। ਸਾਰੀ ਹਿੱਲਣ ਡਈ ਆ। ਚੱਲ ਨੀ ਚੱਲ, ਮੈਂ ਛਾਣ ਲਈ। ਚੰਗਾ।
ਹਾਂਜੀ, ਕੀ ਕਰਨ ਚਾਚੀ?
ਆ ਮੈਂ ਆਟਾ ਛਾਣਨ ਡਿਆ ਪਾਪਾ। ਪਾਪਾ, ਮੈਂ ਆਟਾ
ਬੋਲੋ ਆਟਾ।
ਕਰਕੇ ਰੱਖ। ਉਹ ਨਾਜੇ ਨੇ ਆਟਾ ਛਾਣਤਾ ਵੇ, ਸਾਰਾ ਆਟਾ ਛਾਣਤਾ ਨਾਜੇ ਨੇ। ਉਹ ਵੇਖ, ਆਟਾ ਛਾਣ ਛੱਡਿਆ ਨਾਜੇ ਨੇ।
Very good.
ਉਹ ਵੇ, ਸਾਰਾ ਆਟਾ ਛਾਣ ਨਾਜੇ ਨੇ ਆਟਾ ਛਾਣਤਾ। ਇਹ ਨੀ ਛਾਣਨਾ, ਇਹਨੂੰ ਰੱਖ ਦੋ ਵਿੱਚ ਇਹਦੇ ਵਿੱਚ ਰੱਖੋ, ਇਹਦੇ ਵਿੱਚ ਰੱਖ ਦੋ। ਚਲੋ, ਉਹ ਢੱਕਣ ਦੇ ਦੋ ਉੱਤੇ, ਆ ਢੱਕਣ ਇਹਦੇ ਉੱਤੇ ਦੇ ਦੋ। ਉਹ
ਖੇਡਣ ਚੱਲਿਆ ਨਾਜ ਖੇਡਣ। ਚਲੋ ਜੀ, ਨਾਜ ਚੱਲਿਆ ਖੇਡਣ ਵਾਲੀਬਾਲ। ਵੈਰੀ ਵੈਰੀ, ਹੌਲੀ ਹੌਲੀ, ਦੋਵੇਂ ਦਾਦੀ ਪੋਤਰੀ ਡਿੱਗ ਪੈਣਗੀਆਂ ਹੁਣ।
ਵੇ ਮੈਨੂੰ ਧਰੂਈ ਜਾਣ।
ਆ ਜਾ, ਆ ਜਾ, ਆ। ਹਾਂ, ਏਦਾਂ ਵੀਰ ਜੀ ਨੂੰ ਦਿੰਦਾ ਬੋਲ। ਓਹ, ਡਿੱਗ ਨਾ ਜਾਈ ਹੁਣ, ਇੱਕੋ ਵਾਰੀ ਖੁਸ਼ ਹੋ ਜਾਂਦਾ ਫਿਰ।
ਐ ਹੱਥ ਘੁਮਾ ਕੇ ਜਿੱਦਾਂ ਨਾ।
ਨਾਜ ਨੇ ਖੇਡਣਾ ਹੈ? ਭੱਜ ਲਓ, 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 ਭੱਜ ਲਓ। ਹਾ ਹਾ। ਲਓ ਦੇ ਦਿਓ ਵੀਰ ਜੀ ਨੂੰ, ਦੇ ਦਿਓ ਵੀਰ ਜੀ ਨੂੰ, ਦੇ ਦਿਓ ਬਾਲ। Very good. ਉਰਾਂ ਆ ਜਾ, ਉਰਾਂ ਹੁਣ।
ਉਰੇ ਆ ਜਾ, ਉਰੇ ਆ ਜਾ, ਬਾਲ ਨਾ ਵੱਜ ਜੇ।
ਨਾਜ ਦੀ ਬਾਲ ਕਿੱਥੇ ਆ? ਓ ਯਾਰ, ਫਲੋ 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 ਫਲੋ। ਓ ਵੈਰੀ ਗੁੱਡ। ਕੀ ਛੀ। ਓ ਓ ਨਾਜੋ ਕਰਿਓ ਤਾਰਾ ਰਮ ਸਮ ਸਮ, ਤਾਰਾ ਰਮ ਸਮ ਸਮ, ਗੁਲੀ ਗੁਲੀ ਗੁਲੀ, ਤਾਰਾ ਰਮ ਸਮ ਸਮ, ਆ ਬੀ ਬੀ ਆ ਬੀ ਬੀ, ਤਾਰਾ ਰਮ ਸਮ ਸਮ, ਤਾਰਾ ਰਮ ਸਮ ਸਮ, ਰਮ ਸਮ ਸਮ, ਤਾਰਾ ਰਮ ਸਮ ਸਮ, ਗੁਲੀ ਗੁਲੀ ਗੁਲੀ, ਤਾਰਾ ਰਮ ਸਮ ਸਮ, ਤਾਰਾ ਰਮ ਸਮ ਸਮ, ਆ ਬੀ ਬੀ। ਚੱਲ ਸ਼ੁਰੂ ਤੋਂ। ਤਾਰਾ ਰਮ ਸਮ ਸਮ, ਤਾਰਾ ਰਮ ਸਮ ਸਮ, ਤਾਰਾ ਰਮ ਸਮ ਸਮ, ਗੁਲੀ ਗੁਲੀ ਗੁਲੀ, ਤਾਰਾ ਰਮ ਸਮ ਸਮ, ਆ ਬੀ ਬੀ ਆ ਬੀ ਬੀ, ਤਾਰਾ ਰਮ ਸਮ ਸਮ, ਤਾਰਾ ਰਮ ਸਮ ਸਮ, ਤਾਰਾ ਰਮ ਸਮ ਸਮ, ਤਾਰਾ ਰਮ ਸਮ ਸਮ, ਗੁਲੀ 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 ਗੁਲੀ, ਤਾਰਾ ਰਮ ਸਮ ਸਮ, ਆ ਬੀ ਬੀ ਆ ਬੀ ਬੀ, ਤਾਰਾ ਰਮ ਸਮ ਸਮ, ਤਾਰਾ ਰਮ ਸਮ ਸਮ। ਹਾ ਹਾ ਹਾ। ਚਲੋ ਘਰ ਚਲੀਏ। ਚਲੋ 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 ਚਲੋ। ਇਹ ਵਾਹਿਗੁਰੂ। ਉਹ ਵੀਰ ਜੀ ਆਇਆ ਸਾਈਕਲ ਲੈ ਕੇ। ਉਹ ਵੀਰ ਜੀ ਆਇਆ, ਵੀਰ ਜੀ ਆਇਆ। ਉਹ ਹੈਲੋ ਤੇ ਕਰ ਦੋ। ਉਹ ਕਹਿੰਦੀ ਉੱਥੇ ਪਾਰਕ ਚ ਆਓ। ਨਵਾਂ ਸਾਈਕਲ ਵੀਰ ਜੀ ਦਾ, ਹੋਏ ਹੋਏ।
ਬਰਥਡੇ ਦਾ ਗਿਫਟ ਹੈ।
ਵੱਡੇ ਦਾ ਗਿਫਟ ਆ। ਉਹ ਬੱਲੇ ਬੱਲੇ, ਵੱਡੇ ਗਿਫਟ ਮਿਲਿਆ ਵੀਰ ਜੀ ਨੂੰ, ਨਵਾਂ ਸਾਈਕਲ।
ਗੁਰਨਾਜ਼ ਕੀ ਕਰਨ ਡਿਆ ਹੈ? ਫੁਲਕੇ ਪਕਾਉਣ ਦੇ ਜੀ, ਫੁਲਕੇ ਪਕਾਉਣ ਦੇ। ਇਹ ਕਿੱਥੋਂ ਲਿਆ ਚਕਲਾ ਵੇਲਣਾ ਤੁਸੀਂ? ਕਿੱਥੋਂ ਲਿਆ? ਕਿੱਥੋਂ ਲਿਆ ਤੁਸੀਂ? ਬਾ
ਵੱਡੀ ਮੰਮਾ ਕੋ ਆਇਆ।
ਹਾਂਜੀ, ਮੰਮਾ ਕੋਲ ਲਿਆ। ਓਏ, ਬੜੀ ਸੋਹਣੀ ਰੋਟੀ ਬਣੀ ਹੈ, ਵੇਲਤੀ ਹੈ।
ਆਹੋ, ਲੈ ਹੋਰ ਵੇਲੋ ਆ, ਮੈਨੂੰ ਦੇ ਦੇ। ਚਲ ਉਹ ਵੇਲ ਦੇ।
ਗਾਇਬ ਹੋ ਗਈ, ਫੇਰ ਗਾਇਬ ਹੋ ਗਈ।
ਆਏ ਆਏ,
ਬਣ ਗਈ ਹੈ ਹੁਣ।
ਚਲ ਹੁਣ ਬਣ ਗਈ ਹੈ, ਬਸ ਕਰੋ।
ਹਾਂ, ਬਣ ਗਈ, ਸੋਹਣੀ ਬਣ ਗਈ ਹੈ। ਇਹ ਕਿੱਥੇ ਖਾਣੀ ਹੈ? ਕਿਹੜੀ ਬੂਬੀ ਚ ਖਾਣੀ ਹੈ? ਹਾਂ, ਇੱਥੇ ਖਾਣੀ ਹੈ। ਆ ਦੇਖੋ, ਨਾਜ ਦੀ ਰੋਟੀ ਬਣ ਗਈ ਹੈ। ਆਈ ਆ ਲੋ, ਆਈ ਤੁਹਾਡਾ ਫੁਲਕਾ। ਓ ਖਾਓ, ਕਿੰਨੀ ਸੋਹਣੀ ਰੋਟੀ ਬਣੀ ਹੈ।
ਉਹ ਕਿੰਨੀ ਸੋਹਣੀ ਰੋਟੀ ਹੈ, ਖਾ ਲੋ, ਖਾ ਲੋ, ਖਾ ਲੋ। ਉੱਤੇ ਉੱਤੇ ਰੱਖ ਕੇ ਖਾ ਲੋ।